ਬਾਬਾ ਵਸੇ ਗ੍ਰਾਮ ਬਕਾਲੀ। ਮੱਖਣ ਸ਼ਾਹ ਲਵਾਣੇ ਨੇ ਜਦੋਂ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਧਿਆਨ ਧਰ ਕੇ ਪੰਜ ਸੌ ਮੋਹਰ ਸੁੱਖੀ ਸਤਿਗੁਰ ਮਹਾਰਾਜ ਦੇ ਚਰਨਾਂ ਵਿੱਚ, ਤੇ ਮੱਖਣ ਸ਼ਾਹ ਲਵਾਣੇ ਦਾ ਡੁੱਬਦਾ ਜਿਹੜਾ ਬੇੜਾ ਸੀ ਉਹ ਕਿਨਾਰੇ ਲੱਗ ਗਿਆ। ਪਰ ਹੁਣ ਮਨ ਦੇ ਵਿੱਚ ਸੰਸਾ ਸੀ ਕਿ ਗੁਰੂ ਨਾਨਕ ਦੇਵ ਮਹਾਰਾਜ ਦਾ ਗੱਦੀ ਦਾ ਵਾਰਸ ਨੌਵੇਂ ਗੁਰੂ ਕੌਣ ਹਨ? ਗੁਰੂ ਹਰਕ੍ਰਿਸ਼ਨ ਮਹਾਰਾਜ ਜੀ ਛੋਟੀ ਉਮਰ ਦੇ ਵਿੱਚ ਜੋਤੀ ਜੋਤ ਸਮਾ ਗਏ ਸਨ ਤੇ ਸਤਿਗੁਰ ਮਹਾਰਾਜ ਨੇ ਸੰਗਤਾਂ ਨੂੰ ਇਸ਼ਾਰਾ ਕੀਤਾ ਸੀ ਕਿ ਬਾਬਾ ਵਸੇ ਗ੍ਰਾਮ ਬਕਾਲੇ। ਸੰਗਤਾਂ ਤੋਂ ਪੁੱਛਦਾ ਪੁਛਾਉਂਦਾ ਮੱਖਣ ਸ਼ਾਹ ਲਵਾਣਾ ਬਕਾਲੇ ਦੇ ਸ਼ਹਿਰ ਦੀ ਧਰਤੀ ਤੇ ਜਦੋਂ ਪਹੁੰਚਿਆ ਤਾਂ ਕੀ ਵੇਖਦਾ ਹੈ ਕਿ ਬਾਈ ਗੁਰੂ ਉੱਥੇ ਮੰਜੀਆਂ ਲਾ ਕੇ ਬੈਠੇ ਹੋਏ ਹਨ। ਸਾਰਿਆਂ ਦੇ ਅੱਗੇ ਮੱਖਣ ਸ਼ਾਹ ਲਵਾਣੀ ਇੱਕ ਇੱਕ ਮੋਹਰ ਦਾ ਮੱਥਾ ਟੇਕਿਆ, ਪਰ ਮਨ ਦੇ ਵਿੱਚੋਂ ਜਿਹੜਾ ਸੰਸਾ ਸੀ, ਝੋਰਾ ਸੀ, ਉਸ ਦੀ ਨਿਵਰਤੀ ਨਾ ਹੋਈ। ਨਾਲ ਹੀ ਇੱਕ ਹਲਵਾਈ ਦੀ ਦੁਕਾਨ ਸੀ। ਮੱਖਣ ਸ਼ਾਹ ਲਵਾਣੇ ਨੇ ਹਲਵਾਈ ਦੀ ਦੁਕਾਨ ਤੋਂ ਪੁੱਛਿਆ ਕਿ ਇੱਥੇ ਕੋਈ ਹੋਰ ਵੀ ਮਹਾਂਪੁਰਸ਼ ਰਹਿੰਦਾ ਹੈ? ਤੇ ਹਲਵਾਈ ਨੇ ਜਿਹੋ ਜਿਹੇ ਉਹਦੇ ਸ਼ਬਦ ਸੀ ਉਹ ਵਰਤੇ। ਆਪਾਂ ਮਹਾਰਾਜ ਤੋਂ ਮਾਫੀ ਮੰਗਦੇ ਹਾਂ, ਆਪਾਂ ਸਤਿਗੁਰ ਮਹਾਰਾਜ ਨੂੰ ਮਾੜਾ ਨਹੀਂ ਕਹਿ ਸਕਦੇ, ਸਤਿਗੁਰ ਮਹਾਰਾਜ ਦੇ ਸਿੱਖ ਹਾਂ। ਉਸਨੇ ਆਖਿਆ ਕਿ ਇੱਥੇ ਇੱਕ ਤੇਗਾ ਕਮਲਾ ਰਹਿੰਦਾ ਹੈ, ਭੋਰੇ ਦੇ ਵਿੱਚ ਰਹਿੰਦਾ ਹੈ, ਕਿਸੇ ਨਾਲ ਬਹੁਤੀ ਗੱਲਬਾਤ ਨਹੀਂ ਕਰਦਾ। ਹਲਵਾਈ ਤੋਂ ਇਹ ਸ਼ਬਦ ਸੁਣ ਕੇ ਮੱਖਣ ਸ਼ਾਹ ਲਵਾਣਾ ਜਦੋਂ ਭੋਰੇ ਦੇ ਵਿੱਚ ਉਤਰਿਆ, ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦਰਸ਼ਨਦਾਰੀ ਕੀਤੇ, ਨਦਰੋ ਨਦਰੀ ਨਿਹਾਲ ਹੋ ਗਿਆ। ਜਦੋਂ ਮੱਖਣ ਸ਼ਾਹ ਲਵਾਣਾ ਇੱਕ ਮੋਹਰ ਦਾ ਮੱਥਾ ਟੇਕਣ ਲੱਗਿਆ, ਸਤਿਗੁਰ ਮਹਾਰਾਜ ਨੇ ਬਾਂਹ ਤੋਂ ਫੜ ਲਿਆ। ਸਤਿਗੁਰ ਮਹਾਰਾਜ ਕਹਿੰਦੇ, ਭਾਜੀ ਤੂੰ ਗੁਰੂ ਨਾਨਕ ਦੇ ਘਰ ਵਿੱਚ ਇੱਕ ਪੰਜ ਸੌ ਮੋਹਰ ਸੁੱਖ ਕੇ ਹੁਣ ਇੱਕ ਦਾ ਮੱਥਾ ਟੇਕਣ ਲੱਗਿਆ, ਇਹ ਐਦਾਂ ਗੱਲਬਾਤ ਨਹੀਂ ਬਣਦੀ। ਫਿਰ ਉੱਥੋਂ ਗੁਰਮੁਖ ਪਿਆਰੋ ਮੱਖਣ ਸ਼ਾਹ ਲਵਾਣਾ ਕਹਿਣ ਲੱਗਿਆ, ਸਤਿਗੁਰ ਮਹਾਰਾਜ ਜੀ ਮੇਰੇ ਤੋਂ ਅਵਗਿਆ ਹੋਈ ਹੈ। ਫਿਰ ਉੱਪਰ ਭੋਰੇ ਦੇ ਛੱਤ ਦੇ ਉੱਪਰ ਖੜ੍ਹ ਕੇ ਗੁਰਮੁਖ ਪਿਆਰੋ ਉੱਚੇ ਉੱਚੇ ਰੌਲਾ ਪਾਉਣ ਲੱਗ ਗਿਆ ਕਿ ਗੁਰੂ ਲਾਧੋ ਰੇ, ਗੁਰੂ ਲਾਧੋ ਰੇ। ਕਹਿੰਦਾ ਜਿਹੜੇ ਆ ਬਾਹਰ ਪਖੰਡੀ ਗੁਰੂ ਬਾਈ ਗੁਰੂ ਹਨ, ਇਹ ਪਖੰਡ ਕਰਦੇ ਹਨ, ਅਸਲੀ ਜੋ ਗੁਰੂ ਹੈ ਭੋਰੇ ਦੇ ਵਿੱਚ ਬਿਰਾਜਮਾਨ ਹੈ। ਤੁਸੀਂ ਵੀ ਧੰਨ ਸ੍ਰੀ ਗੁਰੂ ਤੇਗ ਬਹਾਦਰ ਜ਼ਰੂਰ ਲਿਖੋ। ਨਵੇਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਵਾਹਿਗੁਰੂ ਜੀ ਕਾ।